ਮੀਟਿੰਗ ਦੇ ਵਿੱਚ ਜੋ ਹੋਇਆ ਮਾਨਜੋਤ ਸਿੰਘ ਸਾਹਿਬ ਜੀ ਨੇ ਬਾਈਟ ਦੇ ਉਹ ਸਾਡੇ ਕੋਲ ਸੋਣਾ ਦੱਸੋ ਤੁਸੀਂ ਇਸ ਜਿਹੜਾ ਕੀਤਾ ਗਿਆ ਪੁਲਿਸ ਵੱਲੋਂ ਦੇਖੋ ਜੋ ਫੈਸਲੇ ਕੀਤੇ ਆ ਉਹ ਸਿੰਘ ਸਾਹਿਬ ਜੀ ਦਾ ਆ ਜਾਣਾ ਮੈਸੇਜ ਤੁਹਾਡੇ ਕੋਲੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਚੇਤਨ ਮਰਸੂ ਉਹ ਸਾਰਾ ਹੀ ਸਾਰੇ ਘਟੜੇ ਕੋਲ ਆ ਜਾਣਾ ਕੋਈ ਹੋਰ ਇਸ ਤੋਂ علاوہ ਪਰਿਵਾਰ ਨੂੰ ਵੀ ਵਿੱਚ ਬਿਠਾਇਆ ਗਿਆ ਸੀਗਾ ਮੀਟਿੰਗ ਦੇ ਵਿੱਚ ਪਰਿਵਾਰ ਆਇਆ ਉਹ ਸਿੰਘ ਸਾਹਿਬ ਜੀ ਨੇ ਮਿਲਿਆ ਗੱਲਬਾਤ ਹੋਈ ਉਹਨਾਂ ਦੀ ਯਾਰ ਦੇ ਉਹ ਪਰਿਵਾਰ ਦਾ ਸਾਖ ਸਿੰਘ ਸਾਹਿਬ ਥੋੜਾ ਜਿਹਾ ਜੇ ਆਕਰ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ ਅਮਰਿਤਪਾਲ ਦੀ ਮਾਤਾ ਮਾਰ ਕਾਰਨ ਦੇ ਚਾਚੀ ਨੇ ਕਢਾਇਆ ਪੁਲਿਸ ਨੇ ਅਰੈਸਟ ਕੀਤਾ ਮੈਂ ਔਰ ਪਹਿਲੀ ਵਾਰੀ ਹੋਇਆ ਕਿ ਲੇਡੀਜ਼ ਨੂੰ ਬਿਨਾਂ ਕਿਸੇ ਕਾਰਨ ਦੇ ਸਤਿਕੁੰਜਾਂ ਦਾ ਪਰਚਾ ਦਰਨੀ ਮੈਂ ਕੱਲ ਵੀ ਕਿਹਾ ਇਸ ਤੋਂ ਪਹਿਲਾਂ ਵੀ ਤੁਹਾਨੂੰ ਵੀ ਮੈਂ ਕਹਿ ਚੁੱਕਿਆ ਹਾਂ ਕਿ ਇਹ ਬਹੁਤ ਗਲਤ ਹੋਇਆ ਹੈ ਇਹ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੰਦਭਗਾ ਹੈ ਪਰਸੋ ਮੁਹਾਲਲੇ 'ਚ ਵੀ ਜਿਹੜਾ ਇੱਕ ਪੇਪਰਾਂ 'ਚ ਕਢੇ ਉਤਾਰੇ ਗਏ ਜੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋਣਾ ਮੈਂ ਸਮਝਦਾ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਵੈਸੇ ਤਾਂ 1947 ਤੋਂ ਹੀ ਸਾਡੇ ਨਾਲ ਨਾਲ ਤਾਂ ਧੱਕਾ ਹੁੰਦਾ ਆ ਰਿਹਾ ਤੇ ਪਿਛਲੇ ਕੁਝ ਸਾਲਾਂ ਤੋਂ ਹਾਲਾਤ ਇਸ ਕਿਸਮ ਦੇ ਬਣ ਰਹੇ ਹੈ ਕਿ ਘੱਟ ਗਿਣਤੀਆਂ ਜਿਹੜੀਆਂ ਨੇ ਭਾਰਤ ਦੇ ਵਿੱਚ ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਖਾਸੀ ਦੇ ਉੱਤੇ ਧੱਕਿਆ ਜਾ ਰਿਹਾ ਉਹਨਾਂ ਦੇ ਹੱਕ ਹਕੂਕਾਂ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ ਇੱਥੋਂ ਤੱਕ ਕਿ ਧਾਰਮਿਕ ਜਿਹੜੇ ਅਧਿਕਾਰ ਹੈ ਘੱਟ ਗਿਣਤੀਆਂ ਦੇ ਉਹਨਾਂ ਨੂੰ ਵੀ ਜਿਹੜਾ ਉਹ ਰੋਂਦਿਆ ਜਾ ਰਿਹਾ ਇਹ ਗੱਲਾਂ ਠੀਕ ਨਹੀਂ ਹੈ ਕੜੇ ਉਤਰਵਾਣੇ ਹਾਲਾਂਕਿ ਕੋਰਟ ਵੱਲੋਂ ਜਿਹੜਾ ਪਹਿਲਾਂ ਹੀ ਡਿਸੀਜਨ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਿੰਬਲ ਨੇ ਇਹ ਗਹਿਣੇ ਨਹੀਂ ਹੈ ਇਹ ਸਾਡੇ ਧਾਰਮਿਕ ਚੰਨ ਹੈ ਤੇ ਇਹਨਾਂ ਨੂੰ ਕਰਵਾਉਣਾ ਜਿਹੜਾ ਹੈ ਇਹ ਬਿਲਕੁਲ ਜਿਹੜਾ ਹੈ ਕੋਰਟ ਦੇ ਵੀ ਇੱਕ ਕਿਸਮ ਦੀ ਹੁਕਮ ਦੀ ਉਲੰਘਣਾ ਹੈ ਇਹ ਨਹੀਂ ਹੋਣਾ ਚਾਹੀਦਾ ਜਿਸ ਕਿਸੇ ਨੇ ਵੀ ਇਹ ਹਰਕਤ ਕੀਤੀ ਹੈ ਬਹੁਤ ਮਨ ਯਾਰ ਸਿੰਘ ਸਾਹਿਬ ਸਿੱਖ ਪੰਜਾਬ ਦਾ ਮਾਹੌਲ ਨਹੀਂ ਸਾਹਿਬ ਮੂਚੇ ਦਾ ਕੁਛ ਕਿਤਾ ਜਾਂ ਪੰਜਾਬ ਸਰਕਾਰ ਨੂੰ ਦੇਈ ਦਿੱਤਾ ਜੀ ਪੰਜਾਬ ਸਰਕਾਰ ਨੂੰ ਵੈਸੇ ਕਰਨਾ ਚਾਹੀਦਾ ਹੈ ਬਿਨਾਂ ਕੋਰਟ ਤੋਂ ਹੀ ਕਰਨਾ ਚਾਹੀਦਾ ਜੀ ਪੰਜਾਬ ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਬੈਠੇ ਆ ਉਹ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਆਵਾਜ਼ ਸੁਣਨੀ ਚਾਹੀਦੀ ਹੈ ਪਰ ਪਤਾ ਨਹੀਂ ਕਿਉਂ ਸਰਕਾਰ ਸੁਣ ਨਹੀਂ ਰਹੀ ਹੈ ਬਹੁਤ ਮੰਦ ਭਾਗਾ ਫਰਕਾਰ ਇਸ ਵਾਰੀ ਵਿਸਾਖੀ ਵੀ ਮਨਾਇ ਦਿੱਤੀ ਜਾ ਰਹੀ ਸੀ ਸਿੱਖ ਪਰਿਵਾਰਾਂ ਨੂੰ ਜਿਹੜੇ ਦੰਦਮਾ ਸਾਹਿਬ ਜਾਣਾ ਕਰਦੇ ਸੀ ਕੰਮ ਨੂੰ ਰੋਕਿਆ ਗਿਆ ਅਕਸ਼ੀ ਦੰਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸਾਖੀ ਦਾ ਜਿਹੜਾ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਪਰਪ ਹੈ ਉਹ ਵੱਡੇ ਪੱਧਰ ਤੇ ਉੱਤੇ ਮਨਾਇਆ ਜਾ ਰਹੀ ਹੈ ਜਿਹੜੀਆਂ ਗ੍ਰਿਫਤਾਰਾਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀ ਅਸੀਂ ਨਿਕਿਹਿਦੀ ਕਰਦੇ ਹਾਂ ਤੇ ਨਾਲ ਹੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਖਾਲਸਾ ਸਾਜਨਾ ਦਿਵਸ ਮੌਕੇ ਦਤਕਸ਼ੀ ਦੰਦਮਾ ਸਾਹਿਬ ਦੀ ਧਰਤੀ ਦੇ ਵੱਧ ਤੋਂ ਵੱਧ ਗਿੰਦੀ ਚ ਸੰਗਤ ਪਹੁੰਚੇ ਬਿਲਕੁਲ ਜਿਹ ਪ੍ਰੇਮ ਜੀ ਨਹੀਂ ਹੈ ਠੀਕ ਹੈ ਜੀ ਥੈਂਕ ਯੂ ਤੁਹਾਡੇ ਵੱਲੋਂ ਤਪੀਲ ਕੀਤੀ ਗਈ ਇੱਕ ਪਰ ਜਿਨ੍ਹਾਂ ਨੂੰ ਜਬਰਦਸਤੀ ਨਜਰਬੰਦ ਕੀਤਾ ਜਾ ਰਿਹਾ ਹੈ ਕਿ ਇਹ ਮੰਦ ਭਾਗੀ ਗੱਲ ਹੈ ਪ੍ਰਤੱਖ ਨਹੀਂ ਦਮਦਮਾ ਸਾਹਿਬ ਤੇ ਕੋਈ ਇਸ ਤਰ੍ਹਾਂ ਦੀ ਗੱਲ ਬਾਤ ਕਰੋ ਕੁੱਤੇ ਕਰਦੇ ਹੋਰ ਤਾਂ ਕਰਦੇ ਇੱਥੇ ਹਲਾ ਦੇ ਇਸ ਕਿਸਮ ਦੇ ਬਣ ਰਹੇ ਹੈ ਕਿ ਘੱਟ ਗਿੰਦੀਆਂ ਜਿਹੜੀਆਂ ਨੇ ਭਾਰਤ ਦੇ ਵਿੱਚ ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਖਾਸੀ ਦੇ ਉੱਤੇ ਧੱਕਿਆ ਜਾ ਰਿਹਾ ਹੈ ਉਹਨਾਂ ਦੇ ਹੱਕ ਹਕੂਕਾਂ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ ਇੱਥੋਂ ਤੱਕ ਕਿ ਧਾਰਮਿਕ ਜਿਹੜੇ ਅਧਿਕਾਰ ਹੈ ਘੱਟ ਗਿੰਦੀਆਂ ਦੇ ਉਹਨਾਂ ਨੂੰ ਵੀ ਜਿਹੜਾ ਉਹ ਰੋਂਦਿਆ ਜਾ ਰਿਹਾ ਹੈ ਇਹ ਗੱਲਾਂ ਠੀਕ ਨਹੀਂ ਐ ਕੜੇ ਉਤਰਵਾਣੇ ਹਾਲਾਂਕਿ ਕੋਰਟ ਵੱਲੋਂ ਜਿਹੜਾ ਪਹਿਲਾਂ ਹੀ ਡਿਸੀਜਨ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਿੰਬਲ ਨੇ ਇਹ ਗਹਿਣੇ ਨਹੀਂ ਐ ਇਹ ਸਾਡੇ ਧਾਰਮਿਕ ਚਿੰਨ੍ਹ ਹੈ ਤੇ ਇਹਨਾਂ ਨੂੰ ਉਤਰਵਾਉਣਾ ਜਿਹੜਾ ਹੈ ਇਹ ਬਿਲਕੁਲ ਜਿਹੜਾ ਹੈ ਕੋਰਟ ਦੇ ਵੀ ਇੱਕ ਕਿਸਮ ਦੇ ਹੁਕਮ ਦੀ ਉਲੰਘਣਾ ਹੈ ਇਹ ਨਹੀਂ ਹੋਣਾ ਚਾਹੀਦਾ ਜਿਸ ਕਿਸ ਨੇ ਵੀ ਇਹ ਹਰਕਤ ਕੀਤੀ ਹੈ ਬਹੁਤ ਮਾਨਯੋਗ ਯਾਰ ਸਿੰਘ ਸਾਹਿਬ ਸਿੰਘ ਸਾਹਿਬ ਪੰਜਾਬ ਦਾ ਮਾਹੌਲ ਜੀ ਸਾਹਿਬ ਮੂਚੇ ਪੰਜਾਬ ਸਰਕਾਰ ਨੂੰ ਦੇਈ ਦਿੱਤਾ ਜੀ ਪੰਜਾਬ ਸਰਕਾਰ ਨੂੰ ਵੈਸੇ ਕਰਨਾ ਚਾਹੀਦਾ ਹੈ ਬਿਨਾਂ ਕੋਰਟ ਤੋਂ ਹੀ ਕਰਨਾ ਚਾਹੀਦਾ ਜੀ ਪੰਜਾਬ ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਬੈਠੇ ਆ ਉਹ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਆਵਾਜ਼ ਸੁਣਨੀ ਚਾਹੀਦੀ ਹੈ ਔਰ ਪਤਾ ਨਹੀਂ ਕਿਉਂ ਸਰਕਾਰ ਸੁਣ ਨਹੀਂ ਰਹੀ ਹੈ ਬਹੁਤ ਮੰਦ ਭਾਗਾ ਫਰਤਾਰ ਹੈ ਇਸ ਵਾਰ ਵੀ ਵਿਸਾਖੀ ਵੀ ਮਨਾਇਤੀ ਜਾ ਰਹੀ ਸੀ ਸਿੱਖ ਪਰਿਵਾਰਾਂ ਨੂੰ ਜਿਹੜੀ ਦੰਦਮਾ ਸਾਹਿਬ ਜਾਣਾ ਕਰਦੇ ਸੀ ਉਹਨਾਂ ਨੂੰ ਰੋਕਿਆ ਗਿਆ ਅਕਸ਼ੀ ਦੰਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸਾਖੀ ਦਾ ਜਿਹੜਾ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਪਰਪ ਹੈ ਉਹ ਵੱਡੇ ਪੱਦਰ ਦੇ ਉੱਤੇ ਮਨਾਇਆ ਜਾ ਰਿਹਾ ਹੈ ਜਿਹੜੀਆਂ ਗ੍ਰਿਫਤਾਰਾਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀ ਅਸੀਂ ਲਿਖੇਦੀ ਕਰਦੇ ਹਾਂ ਇਹ ਨਾਲ ਹੀ ਸੰਗਤ ਨੂੰ ਅਪੀਲ ਕਰਦੇ ਆ ਕਿ ਖਾਲਸਾ ਸਾਜਨਾ ਦਿਵਸ ਮੌਕੇ ਦਰਤਕਸ਼ੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਧ ਤੋਂ ਵੱਧ ਗਿਣਤੀ ਚ ਸੰਗਤ ਪਹੁੰਚੇ ਬਿਲਕੁਲ ਜਿਹੜਾ ਬੇਧੜ ਬੇਧੜ ਕਹੋ ਕੇ ਪਹੁੰਚੇ ਰਹੋਦੀ ਪਹੁੰਚੇ ਆੜੀ ਫੋਕੋ ਕੇ ਪਹੁੰਚੇ ਪ੍ਰੇਮ ਜਿਹੜੇ ਆ ਠੀਕ ਹੈ ਜੀ ਤੁਹਾਡੇ ਵੱਲੋਂ ਤਪੀਲ ਕੀਤੀ ਗਈ ਹੈ ਪਰ ਜਿਨ੍ਹਾਂ ਨੂੰ ਜਬਰਦਸਤੀ ਨਜਾਰਬੰਦ ਕੀਤਾ ਜਾ ਰਹੀ ਹੈ ਇਹ ਮੰਦ ਭਾਗੀ ਗੱਲ ਹੈ ਪ੍ਰਤੱਖਸ਼ੀ ਦਮਦਮਾ ਸਾਹਿਬ ਤੇ ਕੋਈ ਇਸ ਤਰ੍ਹਾਂ ਦੀ ਗੱਲ ਬਕਵਾਸ ਨਹੀਂ ਕਰਦੇ ਹੋਰ ਤਾਂ ਕਦੇ